Tune in to marriage lagan dot com every Saturday two to three p m with Varinder Ubhi, a show about matrimonials, life partnership and relationships. Only on Radio Zindagi fifteen fifty A M.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.
Australia 'ਚ ਲੋਡਿੰਗ ਬੰਦੂਕ ਦੇ ਨਾਲ ਜਹਾਜ਼ ਤੇ ਚੜ੍ਹਿਆ ਨੌਜਵਾਨ। ਜਸਟਿਨ ਟਰੂਡੋ ਵੱਲੋਂ ਟਰੰਪ ਨੂੰ ਖੁੱਲ੍ਹੀ ਚੁਣੌਤੀ। ਪ੍ਰਵਾਸੀਆਂ ਨਾਲ ਭਰੀਆਂ ਕਿਸ਼ਤੀਆਂ ਪਲਟੀਆਂ, ਦੋ ਲੋਕਾਂ ਦੀ ਮੌਤ, ਇੱਕ ਸੌ ਛਿਆਸੀ ਲਾਪਤਾ। ਆਸਟ੍ਰੇਲੀਆ 'ਚ ਲੋਡਿੰਗ ਬੰਦੂਕ ਨਾਲ ਜਹਾਜ਼ ਤੇ ਚੜ੍ਹਿਆ ਨੌਜਵਾਨ। ਤੁਹਾਨੂੰ ਦੱਸ ਦਈਏ, ਆਸਟ੍ਰੇਲੀਆ ਵਿੱਚ ਸਤਾਰਾਂ ਸਾਲਾ ਨੌਜਵਾਨ ਇੱਕ ਲੋਡਿੰਗ ਬੰਦੂਕ ਦੇ ਨਾਲ ਜਹਾਜ਼ ਤੇ ਚੜ੍ਹ ਗਿਆ। ਉਸੇ ਵੇਲੇ ਅਫੜਾ ਤਫੜੀ ਮਚ ਗਈ, ਪਰ ਪਾਇਲਟ ਅਤੇ ਦੋ ਯਾਤਰੀਆਂ ਨੇ ਉਸ ਨੂੰ ਫੜ ਲਿਆ। ਪੁਲਿਸ ਨੇ ਸ਼ੁੱਕਰਵਾਰ ਨੂੰ ਇਹ ਜਾਣਕਾਰੀ ਦਿੱਤੀ ਅਤੇ ਘਟਨਾ ਵਿਕਟੋਰੀਆ ਰਾਜ ਦੇ ਐਵਲੋਨ ਹਵਾਈ ਅੱਡੇ ਤੇ ਵਾਪਰੀ ਏ, ਜਿੱਥੇ ਮੁੰਡੇ ਨੂੰ ਹਥਿਆਰਬੰਦ ਕਰਕੇ ਹਿਰਾਸਤ ਵਿੱਚ ਲੈ ਲਿਆ ਗਿਆ ਏ। ਸ਼ੱਕੀ ਨੂੰ ਫੜਨ ਵਾਲੇ ਯਾਤਰੀ ਨੇ ਕਿਹਾ ਕਿ ਮੁੰਡੇ ਨੇ ਰੱਖ ਰਖਾਅ ਕਰਮਚਾਰੀ ਹੋਣ ਦਾ ਦਾਅਵਾ ਕੀਤਾ ਸੀ ਅਤੇ ਜਦੋਂ ਇੱਕ ਫਲਾਈਟ ਅਟੈਂਡੈਂਟ ਨੇ ਜਹਾਜ਼ ਦੇ ਪ੍ਰਵੇਸ਼ ਦੁਆਰ ਤੇ ਉਸ ਨੂੰ ਪੁੱਛਗਿੱਛ ਕੀਤੀ ਤਾਂ ਉਹ ਭੜਕ ਗਿਆ। ਉੱਥੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਕ ਸਕਿੰਟ ਦੇ ਅੰਦਰ ਉਸ ਨੂੰ ਬੰਦੂਕ ਦੀ ਨਾਲੀ ਦਿਖਾਈ ਦਿੱਤੀ। ਕਲਰਕ ਨੇ ਦੱਸਿਆ ਕਿ ਉਸਨੇ ਮੁੰਡੇ ਨੂੰ ਪਿੱਛੇ ਤੋਂ ਫੜ ਲਿਆ ਤੇ ਆਪਣੀ ਬੰਦੂਕ ਤੇ ਫਲਾਈਟ ਅਟੈਂਡੈਂਟ ਨੂੰ ਵੱਖ-ਵੱਖ ਦਿਸ਼ਾਵਾਂ ਵਿੱਚ ਸੁੱਟ ਦਿੱਤਾ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਗੋਲੀ ਚੱਲਣ ਤੇ ਕੋਈ ਜ਼ਖਮੀ ਨਾ ਹੋਵੇ। ਵਿਕਟੋਰੀਆ ਦੇ ਪੁਲਿਸ ਸੁਪਰਡੈਂਟ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਵਿਕਟੋਰੀਆ ਦੇ ਬੈਲਾਰਟ ਦੇ ਰਹਿਣ ਵਾਲਾ ਇਹ ਮੁੰਡਾ ਹਵਾਈ ਅੱਡੇ ਦੀ ਸੁਰੱਖਿਆ ਵਾੜ ਵਿੱਚ ਇੱਕ ਮੋਰੀ ਕੱਢ ਕੇ ਜਹਾਜ਼ ਦੀਆਂ ਪੌੜੀਆਂ ਤੱਕ ਪਹੁੰਚਿਆ ਸੀ।
ਹੁਣ ਪੁਲਿਸ ਦੇ ਬਿਆਨਾਂ ਦੇ ਵਿੱਚ ਇਹ ਕਿਹਾ ਗਿਆ ਕਿ ਮੁੰਡੇ ਤੇ ਕਈ ਦੋਸ਼ ਲਗਾਏ ਗਏ ਹਨ, ਜਿਸ ਵਿੱਚ ਇੱਕ ਜਹਾਜ਼ ਤੇ ਗੈਰ ਕਾਨੂੰਨੀ ਕੰਟਰੋਲ ਲੈਣਾ, ਬੰਬ ਦੀ ਧਮਕੀ ਫੈਲਾਉਣਾ ਅਤੇ ਬੰਦੂਕ ਰੱਖਣਾ ਸ਼ਾਮਲ ਹੈ। ਨਾਬਾਲਿਗ ਮੁੰਡੇ ਨੂੰ ਅਦਾਲਤ ਵਿੱਚ ਪੇਸ਼ ਕਰਕੇ ਨਿਆਂਇਕ ਅਦਾਲਤ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਜਸਟਿਨ ਟਰੂਡੋ ਵੱਲੋਂ ਟਰੰਪ ਨੂੰ ਖੁੱਲ੍ਹੀ ਚੁਣੌਤੀ। ਜੀ ਹਾਂ, ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਗੁਆਂਢੀ ਮੁਲਕ ਵੱਲੋਂ ਲੱਗੀਆਂ ਟੈਰਿਫ ਟੈਰਿਫ ਵਿੱਚ ਮਾਮੂਲੀ ਕਮੀ ਪ੍ਰਵਾਨ ਨਹੀਂ ਅਤੇ ਅਜਿਹਾ ਹੋਣ ਦੀ ਸੂਰਤ ਵਿੱਚ ਕੈਨੇਡੀਅਨ ਟੈਰਿਫ ਵਾਪਸ ਨਹੀਂ ਲਈਆਂ ਜਾਣਗੀਆਂ। ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਵੀ ਇਸ ਮੁੱਦੇ ਤੇ ਟਰੂਡੋ ਦੇ ਪੱਖ ਵਿੱਚ ਨਜ਼ਰ ਆਏ ਹਨ। ਇਸੇ ਦੌਰਾਨ ਕੈਨੇਡਾ ਦੇ ਵਿੱਤ ਮੰਤਰੀ ਡੋਮਿਨਿਕ ਲੇਬਲੈਂਕ ਨੇ ਕਿਹਾ ਕਿ ਉਹਨਾਂ ਦਾ ਮੁਲਕ ਟੈਰਿਫਸ ਦਾ ਮੁਕੰਮਲ ਖਾਤਮਾ ਚਾਹੁੰਦਾ ਹੈ ਅਤੇ ਇਹਨਾਂ ਨੂੰ ਘਟਾਉਣ ਵਿੱਚ ਕੋਈ ਦਿਲਚਸਪੀ ਨਹੀਂ। ਇੱਥੇ ਦੱਸਣਾ ਬਣਦਾ ਹੈ ਕਿ ਟੈਰਿਫ ਲਾਗੂ ਹੋਣ ਤੋਂ ਇੱਕ ਦਿਨ ਬਾਅਦ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਅਮਰੀਕਾ ਦੀਆਂ ਕਾਰ ਨਿਰਮਾਤਾਵਾਂ ਕੰਪਨੀਆਂ ਨੂੰ ਰਾਹਤ ਦਾ ਐਲਾਨ ਕਰ ਦਿੱਤਾ ਗਿਆ। ਫੋਰਡ, ਜਨਰਲ ਮੋਟਰਜ਼ ਅਤੇ ਸਟੈਲੈਂਟਿਸ ਦੇ ਨੁਮਾਇੰਦਿਆਂ ਨਾਲ ਗੱਲਬਾਤ ਤੋਂ ਬਾਅਦ ਟਰੰਪ ਨੇ ਕਿਹਾ ਕਿ ਆਟੋ ਇੰਡਸਟਰੀ ਨੂੰ ਤੀਹ ਦਿਨ ਦੀ ਰਿਆਇਤ ਦਿੱਤੀ ਜਾ ਰਹੀ ਹੈ। ਉਧਰ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਆਟੋ ਇੰਡਸਟਰੀ ਨੂੰ ਇੱਕ ਮਹੀਨੇ ਦੀ ਰਿਆਇਤ ਮਗਰੋਂ ਸੂਬਾ ਸਰਕਾਰ ਕਿਸੇ ਰਿਆਇਤ ਦਾ ਐਲਾਨ ਨਹੀਂ ਕਰੇਗੀ। ਓਂਟਾਰੀਓ ਵਿੱਚ ਸ਼ਰਾਬ ਦੇ ਠੇਕਿਆਂ ਤੋਂ ਅਮਰੀਕਾ ਵਿੱਚ ਬਣੀ ਸ਼ਰਾਬ ਹਟਾਈ ਜਾ ਚੁੱਕੀ ਹੈ। ਐਲੋਨ ਮਸਕ ਦੀ ਸਟਾਰਲਿੰਕ ਇੰਟਰਨੈਟ ਸਰਵਿਸ ਨਾਲ ਕੀਤਾ ਸੌ ਮਿਲੀਅਨ ਡਾਲਰ ਦਾ ਸਮਝੌਤਾ ਵੀ ਰੱਦ ਹੋ ਸਕਦਾ ਹੈ। ਡਗ ਫੋਰਡ ਨੇ ਕਿਹਾ ਕਿ ਬਿਨਾਂ ਸ਼ੱਕ ਅਮਰੀਕਾ ਵਾਲੇ ਸਾਡੇ ਨੇੜਲੇ ਸਾਥੀ ਹਨ, ਪਰ ਕੈਨੇਡਾ ਨੂੰ ਸਖਤ ਫੈਸਲੇ ਲੈਣ ਲਈ ਮਜਬੂਰ ਕੀਤਾ ਜਾ ਰਿਹਾ ਹੈ। ਇਸੇ ਦੌਰਾਨ ਅਮਰੀਕਾ ਦੇ ਵਣਜ ਮੰਤਰੀ ਹੋਵਰਡ ਲੂਟਨਿਕ ਨੇ ਦੁਹਰਾਇਆ ਕਿ ਆਉਣ ਵਾਲੇ ਦਿਨਾਂ 'ਚ ਰਾਸ਼ਟਰਪਤੀ ਟਰੰਪ ਕੈਨੇਡਾ ਵਾਸਤੇ ਵਧੇਰੇ ਰਿਆਇਤਾਂ ਦਾ ਐਲਾਨ ਕਰ ਸਕਦੇ ਹਨ। ਉਧਰ ਪ੍ਰਵਾਸੀਆਂ ਨਾਲ ਭਰੀਆਂ ਕਿਸ਼ਤੀਆਂ ਪਲਟ ਗਈਆਂ ਨੇ, ਦੋ ਲੋਕਾਂ ਦੀ ਮੌਤ ਨੇ ਤੇ ਇੱਕ ਸੌ ਛਿਆਸੀ ਲੋਕ ਲਾਪਤਾ ਨੇ। ਜੀ ਹਾਂ, ਯਮਤ ਯਮਨ ਅਤੇ ਜਿਬੂਤੀ ਦੇ ਪਾਣੀਆਂ ਵਿੱਚ ਚਾਰ ਪ੍ਰਵਾਸੀ ਕਿਸ਼ਤੀਆਂ ਦੇ ਪਲਟਣ ਦੀ ਜਾਣਕਾਰੀ ਸਾਹਮਣੇ ਆਈ ਹੈ। ਇਸ ਹਾਦਸੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ ਤੇ ਇੱਕ ਸੌ ਛਿਆਸੀ ਲਾਪਤਾ ਹੋ ਗਏ ਹਨ। ਇਹ ਜਾਣਕਾਰੀ ਸੰਯੁਕਤ ਰਾਸ਼ਟਰ ਪ੍ਰਵਾਸ ਏਜੰਸੀ ਨੇ ਦਿੱਤੀ ਹੈ। ਤੁਹਾਨੂੰ ਦੱਸ ਦਈਏ, International Organization for Migration I O M ਦੇ ਬੁਲਾਰੇ ਨੇ ਕਿਹਾ ਹੈ ਕਿ ਇਹਨਾਂ ਵਿੱਚੋਂ ਦੋ ਕਿਸ਼ਤੀਆਂ ਵੀਰਵਾਰ ਨੂੰ ਯਮਨ ਦੇ ਤੱਟ ਤੇ ਪਲਟ ਗਈਆਂ ਹਨ। ਉਹਨਾਂ ਕਿਹਾ ਕਿ ਚਾਲਕ ਦਲ ਦੇ ਦੋ ਮੈਂਬਰਾਂ ਨੂੰ ਬਚਾ ਲਿਆ ਗਿਆ ਹੈ, ਪਰ ਇੱਕ ਸੌ ਇਕਿਆਸੀ ਪ੍ਰਵਾਸੀ ਅਤੇ ਪੰਜ ਯਮਨੀ ਚਾਲਕ ਦਲ ਦੇ ਮੈਂਬਰ ਅਜੇ ਵੀ ਲਾਪਤਾ ਹਨ। ਉਹਨਾਂ ਕਿਹਾ ਕਿ ਛੋਟੇ ਅਫਰੀਕੀ ਦੇਸ਼ ਜਿਬੂਤੀ ਦੇ ਨੇੜੇ ਲਗਭਗ ਉਸੇ ਸਮੇਂ ਦੋ ਹੋਰ ਕਿਸ਼ਤੀਆਂ ਡੁੱਬ ਗਈਆਂ। ਦੋ ਪ੍ਰਵਾਸੀਆਂ ਦੀਆਂ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਹਨ ਤੇ ਕਿਸ਼ਤੀ ਦੇ ਸਵਾਰ ਸਾਰੇ ਲੋਕਾਂ ਨੂੰ ਬਚਾ ਲਿਆ ਗਿਆ ਹੈ।
Tune in to marriage lagan dot com every Saturday two to three p m with Varinder Ubhi, a show about matrimonials, life partnership and relationships, only on Radio Zindagi fifteen fifty A M.
Information call five one zero nine four three eight zero three seven. That is five one zero nine four three eight zero three seven.
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero nine four three eight zero three seven. That is five one zero nine four three eight zero three seven.